ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਕਾਲਕਾ ਤੋਂ ਸ਼ਿਮਲਾ ਬਾਈ ਟੋਏ ਟ੍ਰੇਨ ਜਾ ਰਹੇ ਹਾਂ। ਲਓ ਵੇਖੋ ਜੀ ਰੇਲਵੇ ਸਟੇਸ਼ਨ ਦਾ ਆਸਾ ਪਾਸਾ। ਲਓ ਜੀ, ਉੱਤੇ ਆਪਾਂ ਅੱਗੇ ਸਾਹਮਣੇ ਟ੍ਰੇਨ ਵੇਹਣੇ। ਕਿਵੇਂ ਦਰਸ਼ਨ? ਗੱਡੀ ਨੂੰ ਹਰੀ ਝੰਡੀ ਮਿਲ ਗਈ ਹੈ ਜੀ, ਚੱਲ ਪਈ ਹੈ ਸ਼ਿਮਲੇ ਨੂੰ। ਇਹ ਗੱਡੀ ਅੰਗਰੇਜ਼ਾਂ ਦੇ ਰਾਜ ਵੇਲੇ 1903 ਵਿੱਚ ਚੱਲੀ ਸੀ, ਜਿਸ ਨੂੰ ਲਗਭਗ 122 ਸਾਲ ਹੋ ਗਏ ਆ। ਇਸ 'ਤੇ 103 ਸੁਰੰਗਾਂ ਬਣੀਆਂ ਅਤੇ 800 ਪੁਲ ਬਣਿਆ। ਲਓ ਜੀ ਵੇਖੋ, ਹੁਣ 2008 ਵਿੱਚ ਇਸ ਨੂੰ ਵਿਸ਼ਵ ਵਿਰਾਸਤ ਦਾ ਦਰਜਾ ਮਿਲਿਆ ਸੀ ਯੂਨੈਸਕੋ ਤੋਂ।
ਹੈਲੋ।
ਆਹ ਆਪਣਾ ਕੈਬਨ ਆ ਜੀ। ਲੈ ਵੀ ਆਹ ਹੋ ਗਿਆ ਧਰਮਪੁਰ ਲਿਖਿਆ ਨਾ।
ਤੇਰੇ ਥੱਲੇ ਮੈਂ ਫੋਟੋ ਖਿੱਚੀ ਹੈ।
ਹੈ। ਲਓ ਜੀ, ਲਓ ਜੀ।
ਗੱਡੀ ਦੇ ਤੇਰੇ ਉੱਤੇ ਖਿੱਚੇ ਸੀ ਮੈਂ।
ਹੈਂ?
ਖਿੱਚ ਲਈ ਜਾਊ।
ਚੰਗਾ ਵਿਊ ਹੈ ਯਾਰ ਇਧਰ, ਹਨਾ? ਗੱਡੀ ਦੀ ਫੋਟੋ ਖਿੱਚਣੀ ਤੂੰ। ਲਓ ਜੀ, ਟੋਏ ਟ੍ਰੇਨ ਆਪਣੀ ਇਹ। ਆਪਾਂ ਆ ਗਏ ਧਰਮਪੁਰ ਤੇ। ਲਓ ਜੀ, ਵੱਜ ਗਈਆਂ, ਹਾਰਨ ਵੱਜ ਗਏ, ਉੱਤੇ ਚੜ੍ਹਦੇ ਆਪਾਂ ਹੁਣ। ਅੱਗੇ ਨੂੰ ਸ਼ਿਮਲੇ ਨੂੰ ਚੱਲ ਰਹੀ ਹੈ। ਆਜੋ ਆਜੋ ਜੀ, ਆਓ ਜੀ ਆਓ। ਲਓ ਜੀ, ਬੈਠੇ ਹੈਗੇ ਛਿੰਦਾ ਜੀ ਤੇ ਸਤਿੰਦਰ। ਲੈ ਬਈ ਪੂਰੇ ਤੁਸੀਂ ਤਾਂ ਯਾਰ ਐਂ ਬਣੇ ਬੈਠੇ, ਕੈਬਨ ਬਣਿਆ ਤੁਹਾਡਾ ਹੈ।
ਇਹ ਟ੍ਰੇਨ ਦੇ ਵਿੱਚ ਡਰੈਗਨ ਵੀ ਦਿੱਤੇ ਇਹਨਾਂ ਨੇ।
ਤੇ ਖੜ ਕੇ ਤੁਰਦੇ ਨੇ ਉਹ। ਲੈ ਵੀ ਇੱਥੋਂ ਮੋੜ ਮੋੜ ਦੂ ਕੋਈ ਭੈਣ। ਲਓ ਜੀ, ਹਰੀ ਝੰਡੀ ਜ਼ਰੂਰ ਕਰਦੇ ਆ ਇਹ ਹੈ ਬਈ। ਇਹ ਹਰੀ ਝੰਡੀ ਜ਼ਰੂਰ ਵਿਖਾਉਂਦੇ ਆ ਜਦੋਂ ਗੱਡੀ ਤੁਰਦੀ ਹੈ। ਪੁਰਾਣਾ ਡਿਜ਼ਾਈਨ। ਆਓ ਜੀ, ਧਰਮਪੁਰ, ਧਰਮਪੁਰ ਹਿਮਾਚਲ। ਜਮਾਂ ਨਾਲ ਮੁੜ ਗਏ।
ਮੈਂ ਆਗਰੇ ਦਾ ਤਾਜ ਮਹਿਲ ਉਦੋਂ ਖੁੱਲਿਆ ਤੇ ਬੰਦ ਹੋ ਜਾਂਦਾ ਨਾ ਕਈ ਵਾਰੀ, ਅੱਧ ਤੋਂ ਬਾਅਦ ਕਰਦੇ ਖੁੱਲ ਗਿਆ।
ਮੇਰਾ ਚਿੱਤ ਕਰੇ ਵੀ ਆਗਰੇ ਦਾ ਤਾਜ ਮਹਿਲ ਵੇਖਾਂ। ਪਰ ਹੁਣ ਇਕੱਲੇ ਬੰਦੇ ਦਾ ਕੋਈ ਟੂਰ ਕੋਈ ਨਹੀਂ।
ਲੋਕਾਂ ਦੇ ਲੋਕ ਵੇਖਦਾ ਨਹੀਂ ਹੁਣ ਇੱਥੇ ਆਪਾਂ ਬੈਠੇ ਗੱਲ ਕਰਨਾ, ਮੈਂ ਸੌਂ ਗਿਆ, ਸੌਂ ਜਾਂਦਾ।
ਬਸ।
ਲਓ ਜੀ, ਆ ਗਈ ਬੜੌਂਗ ਸੁਰੰਗ ਲੰਘ ਕੇ ਆਪਾਂ ਕਾਲਕਾ ਤੋਂ ਬੜੌਂਗ ਦੂਜੇ ਸਟਾਪ ਤੇ ਆ ਗਏ। ਲੈ ਵੇਖੋ ਜੀ ਟੋਏ ਟ੍ਰੇਨ। ਲਓ ਜੀ, ਚਲੋ ਚਲੋ, ਬਸ 8-9 ਮਿੰਟ।
ਕਿਤਨਾ ਹੈ?
ਲਓ ਜੀ, ਲਓ ਜੀ, ਆਪਣੇ ਵੇਖੋ ਸਾਥੀ, ਵੇਖੋ ਬਿਲਡਿੰਗ। ਕਿੱਥੇ ਬਈ, ਕਿੱਥੇ ਕੀ ਕਰਨਾ ਹੁਣ ਦੱਸੋ? ਕੰਟੀਨ ਆ ਸੀ, ਕੰਟੀਨ ਤਾਂ ਆਹ ਸਾਡੀ। ਕੀ ਕਰਨਾ ਆ ਇਹਦੇ ਚ ਲੈ ਲਓ ਆਹ, ਇਹ ਤਾਂ ਨਾ ਖਾਓ ਯਾਰ, ਠੰਡਾ ਤਾਂ ਖਾਣਾ ਨਹੀਂ,
ਸਮੋਸੇ, ਬ੍ਰੈਡ ਆਮਲੇਟ ਵੀ। ਓਏ ਬ੍ਰੈਡ ਆਮਲੇਟ, ਬ੍ਰੈਡ ਆਮਲੇਟ ਵੀ।
ਕਾਹੇ ਦੀ ਲੋੜ ਨਹੀਂ ਗੀ।
ਓਏ ਟਮਾਟਰ ਸੂਪ,
ਖਾਣਾ ਛਿੰਦੇ ਕੁਛ?
ਮੈਂ ਨਹੀਂ ਖਾ ਪਾ।
ਲਓ ਜੀ, ਆਪਾਂ ਵੇਖੀਏ ਕੀ ਲਿਖਿਆ ਇੱਥੇ।
ਬੜਾਓ।
ਲੈ ਪੜ੍ਹ ਸਕਦੇ ਹਾਂ ਜੀ, ਕਾਲਕਾ ਸ਼ਿਮਲਾ 1903 ਚ,
ਓਏ ਛੋਲੇ ਕੁਲਚੇ, ਆਲੂ ਪਰੌਂਠੇ, ਮੈਗੀ।
1903 ਚ ਬਣੀ ਹੈ ਫਿਰ ਹੈ ਜੀ।
ਹੁਣ ਕਹਿੰਦੇ ਯਾਰ ਮੈਂ
ਓਏ ਆਲੂ ਪਰੌਂਠੇ, ਮੈਗੀ।
ਲਓ ਜੀ, ਆਪਾਂ ਕਾਲਕਾ ਸ਼ਿਮਲਾ rail has been railway head
ਓਏ ਸੂਪ, ਸੂਪ ਓਏ।
world heritage, world heritage ਦਾ ਇਹਨੂੰ ਦਰਜਾ ਮਿਲਿਆ ਸੀ।
ਓਏ ਛੋਲੇ
ਇਹਦੇ ਬਾਰੇ ਆਪਾਂ
ਆ ਬਣਾਓਗੇ ਦੇ ਨਾਲ
ਸਕਰੀਨਸ਼ਾਟ ਵੇਖ ਕੇ ਪੜ੍ਹ ਸਕਦੇ ਹਾਂ।
ਖਿੱਚੂਗਾ ਹੁਣ ਮੈਂ।
ਲਓ ਜੀ, ਬੜੌਂਗ ਵੇਖੋ ਦੂਰ ਤਾਈਂ।
ਓਏ ਬ੍ਰੈਡ ਆਮਲੇਟ, ਬ੍ਰੈਡ ਆਮਲੇਟ ਵੀ।
ਚਲੋ ਜੀ ਅੱਗੇ ਕੀ ਕਰਨਾ ਹੁਣ, ਕੋਈ ਲੈਣਾ ਵਾ?
ਆ ਲਿਖਿਆ ਸਾਰਾ ਵੇਰਵਾ।
ਆਹ ਵੇਰਵਾ ਸਾਰਾ ਇੱਥੇ ਲਿਖਿਆ। ਹਾਂ,
ਤਿੰਨ ਚ।
ਸਾਡੇ ਵਧੀਆ।
ਹਾਂ, ਇੱਥੇ ਬਹਿ ਕੇ ਖਾਣੀ ਸੀ ਉਹ ਖਲੋ ਕੇ ਖਾਣਾ ਨਹੀਂ ਦਿੰਦੇ।
ਗਲੀ ਕਰੀ ਨਾ ਮੈਨੂੰ ਐ ਫੋਟੋ ਕੱਢ ਖਿੱਚ ਲੈਣ ਦੇ।
ਹਾਂ, ਉਹ ਫੋਟੋ ਵਾਲਾ ਕੰਮ ਰਹਿ ਗਿਆ, ਫੋਟੋ ਵਾਲਾ ਕੰਮ ਰਹਿ ਗਿਆ।
ਲਓ ਜੀ, ਸੁਰੰਗ ਆ ਗਈ, ਸੁਰੰਗ।
ਲੈ ਵੀ ਇਹਨਾਂ ਚੜਨਾ ਗੱਡੀ ਤੇ ਜਿਹੜੇ ਵਿਚਾਰੇ।
ਲਓ ਜੀ, ਤੀਜਾ ਸਟੇਸ਼ਨ ਆ ਗਿਆ ਸੋਲਨ। ਲੈ ਵੀ ਹਾਰਨ ਫੇਰ ਵੱਜ ਗਿਆ, ਵੱਜ ਗਿਆ ਹਾਰਨ। ਹਾਂ, ਇੰਨੇ ਲੋਕ ਇਹਦੇ ਵਿੱਚ ਚੜ੍ਹਨਾ ਇਹਨਾਂ ਨੇ, ਹੈਨਾ? ਲੈ ਸੀਟੀ ਮਾਰਦਾ ਓਏ।
ਲੈ ਹੁਣ ਜਲਦੀ ਕੰਮ ਹੈ।
ਲਓ ਜੀ, ਚੱਲ ਜੀ।
నేను నా పాయింట్ ఏంటంటే, ఇప్పుడు ఫస్ట్ డే ఓ ట్రాన్సాక్షన్ జరిగి ఉంటుంది కదా, వీళ్ళు నోటిఫికేషన్ రిలీజ్ చేసినప్పుడు.
ਕੁੱਲ 320 ਨਾ ਹੋਣੇ ਦੇ ਪਰ ਇਹਨੇ ਜਿਹਨੂੰ ਮਰਜ਼ੀ ਵੇਚ ਲਓ, ਮੈਨੂੰ ਕੋਈ ਇਤਰਾਜ਼ ਨਹੀਂ, ਨਾ ਮੈਂ ਇਤਰਾਜ਼ ਕਰਨਾ। ਪਰ ਗੱਲ ਸੁਣੋ ਮੇਰੀ, ਜਿਹੜੀ ਗੱਲ ਮੈਂ ਕਰ ਸਕਦਾ ਤੁਸੀਂ ਉਹ ਨਹੀਂ ਕਰ ਇਹ ਮੰਨ ਕੇ ਰੱਖੋ।
ਲਓ ਜੀ, ਰਸਤੇ ਦਾ ਵਿਊ ਵੇਖੋ, ਗੱਡੀ ਕਿਵੇਂ ਵਲ ਖਾਂਦੀ ਜਾਂਦੀ ਹੈ।
ਮੈਂ ਕਿਹਾ ਜੇ ਪੈਸੇ ਵੰਡਣੇ ਆ ਤੇ ਥੋੜਾ ਜਿਹਾ ਤੇ ਮਗਰ ਲੱਗਣਾ ਪਊਗਾ, ਤੇ ਬਾਕੀ ਤੁਹਾਡੀ ਚੀਜ਼ ਹੈ, ਮੈਨੂੰ ਕੀ ਵੇਚੋ ਨਾ ਵੇਚੋ, ਰੱਖੋ ਨਾ ਰੱਖੋ, ਮੈਨੂੰ ਕੀ ਆ। ਪਰ ਜਿਹੜੀ ਗੱਲ ਮੈਂ ਸਮਝਾਈ ਹੈ ਤਿੰਨ ਚਾਰ ਗੱਲਾਂ, ਮੈਂ ਕਿਹਾ ਜਦੋਂ ਤੁਸੀਂ ਲੋਕਾਂ ਨੂੰ ਕਹਿੰਦੇ ਫਿਰਦੇ ਜੇ ਵੀ ਅਸੀਂ ਚਿੱਟਾ ਫ੍ਰੀ ਦੇ ਦੇਂਗੇ, ਮੈਂ ਦੇ ਦਿਓ ਮੇਰੇ ਤੇ ਦੇ ਦਿਓ। ਮੈਂ ਕਿਹਾ ਘੱਟੋ ਘੱਟ ਕਰੋੜ ਦਾ, ਮੈਂ ਉਹਨੇ ਨੋਟ ਨਹੀਂ 20 ਕਰੋੜ ਦਾ, ਘੱਟੋ ਘੱਟ ਕਰੋੜ ਦਾ। ਮੈਂ ਕਿਹਾ ਵੰਡ ਦਿਓ ਤੇ ਛੱਡ ਦਿਓ, ਮੈਨੂੰ ਕੀ। ਮੈਂ ਕਿਹਾ ਜੇ ਮੈਂ ਹੋਇਆ ਤੁਹਾਨੂੰ ਪੈਸੇ ਦਵਾਉਂਗਾ। ਤੇ ਮੈਂ ਕਿਹਾ ਰੇਟ ਨਾ ਰੇਟ ਰੇਟ ਨੂੰ ਨਹੀਂ, ਪੈਸੇ ਵੇਖੋ ਅਸੀਂ ਇੰਨੇ ਕਮਾਉਂਦੇ, ਗੱਲ ਕਰ ਕਹਿੰਦੇ ਠੀਕ ਆ। ਜੇ ਜਦੋਂ ਤੁਸੀਂ ਜਾਣਾ ਤੇ ਫਿਰ ਫੋਨ ਕਰਦੇ ਵੀ ਜਾ ਵੀ ਬਾਈ ਜੀ। ਮੈਂ ਤਾਂ ਆਪਦੇ ਹਿਸਾਬ ਨਾਲ ਸੀਗਾ, ਮੈਨੂੰ ਬਾਈ ਨੇ ਮੈਨੂੰ ਕਿਹਾ ਸੀਗਾ, ਮੈਂ ਠੀਕ ਕਰਦਾ, ਪਰ ਉਹ ਬੰਦਾ ਸਹੀ ਹੈ ਤੁਹਾਡਾ, ਗਲਤ ਨਹੀਂ ਗੱਲ ਕਰਦਾ। ਪਰ ਮੈਂ ਫਿਰ ਚੁੱਪ ਹੈਗਾ, ਹੋਰ ਕੋਈ ਨਹੀਂ। ਚਲੋ ਏਦਾਂ ਹੀ ਕਰਕੇ ਮੈਂ ਕੰਮ ਕਰ ਹਾਂ। ਮੈਂ ਤੇ ਆਪਣੇ ਮੈਂ 40 ਉਹ ਲਖਵੀਰ ਹੀ ਕੱਟ ਗਿਆ ਸੀ ਇੱਕ ਕਾਲਕਾ, ਮੈਂ 40 ਕਿਲੋਮੀਟਰ ਵੀ ਕੱਟ ਕੱਟ ਕੇ ਗਿਆ ਸੀ ਉਦੋਂ। ਹਾਂ, ਤੇ ਕਿਸੇ ਮਰਜ਼ੀ ਚੱਲੀ ਉਹਦੇ ਭੈਣ ਦੇ ਲਖਵੀਰ ਚੱਲੇ, ਉਹਦੇ ਮਸਲਾ ਮਾਰਿਆ ਤੇ ਤੇਰਾ ਵੀ ਕਹਿੰਦਾ ਤੁਸੀਂ ਤਾਂ ਬਹੁਤ ਸੇਵਾ ਕੀਤੀ।
ਲਓ ਜੀ, ਆਪਾਂ ਵੇਖਿਆ ਰੇਲਵੇ ਟਰੈਕ ਦਾ ਰਸਤਾ ਵੇਖ ਰਹੇ ਹਾਂ।
ਹੁਣ ਆਪਾਂ
ਸੋਲਨ ਤੋਂ ਅੱਗੇ ਸ਼ਿਮਲੇ ਵੱਲ ਨੂੰ ਜਾ ਰਹੀ ਹੈ ਟੋਏ ਟ੍ਰੇਨ, ਜਿਹੜੀ ਕਿ ਅੰਗਰੇਜ਼ਾਂ ਵੇਲੇ ਦੀ ਚੱਲੀ ਸੀ ਤੇ ਹੁਣ ਹੋਈ ਜਾਂਦੀ ਥੱਲੇ ਵਿਊ।
ਤੇਰੀ ਨੂੰ ਆਉਣਾ, ਇਹ ਕਰ ਲਈਏ, ਏਦਾਂ ਕਰਾਂਗੇ। ਪਰ
ਬਹੁਤ ਉੱਚੀ ਥਾਂ ਵੇ।
ਆਪਾਂ ਕਈ ਵਾਰੀ ਮੈਂ ਗੱਲ ਨਹੀਂ ਕਰਨੀ ਚਾਹੀਦੀ ਤੇ ਮੈਨੂੰ ਤੇ ਮੈਨੂੰ ਪਤਾ ਆਪਾਂ ਚੌਥਾ ਤੱਕ ਨੂੰ ਗੱਲ ਕਰਨੀ, ਇਹਨਾਂ ਕੋਲ ਖਾਸ ਕਰਕੇ ਨਹੀਂ ਕਰਨੀ।
ਲਓ ਜੀ,
ਤੇ ਇਸ ਕਰਕੇ ਹੋ ਸਕਦਾ ਆਪਾਂ
ਲਓ ਜੀ, ਸਾਹਮਣੇ ਵਿਊ ਵੇਖੋ ਪਹਾੜਾਂ ਦੇ।
ਤੇ ਰਾਜੇ ਨੂੰ ਆਪਾਂ ਗੱਲ ਨਹੀਂ ਕਰਨੀ ਦੂਜਾ ਵੀ ਇਹਨਾਂ ਨੇ ਇਹ ਨਾ
ਲਓ ਜੀ, ਆ ਗਈ ਸੁਰੰਗ। ਅੱਗੇ ਫੇਰ ਸੁਰਗ ਆ ਗਈ।
ਲੈ ਸ਼ਿੰਦਿਆ, ਤਗੜਾ ਵਿਊ ਬਣ ਗਿਆ ਬਈ।
ਕਿੱਥੇ?
ਬਾਹਰ।
ਹਾਂ।
ਲੈ ਸੁੱਕੇ ਪਹਾੜ ਆ, ਸੁੱਕੇ ਆ ਪਹਾੜ ਤਾਂ। ਫੇਰ ਆ ਗਿਆ।
ਉੱਚਿਆਂ ਪਹਾੜਾਂ ਵਿੱਚ ਦਾਦੀ
ਹੈਂ?
ਆ, ਵਧੀਆ ਵੇ।
ਸੋਹਣੇ ਪਹਾੜ।
ਆਪਣੇ ਫੋਟੋ ਵੀ ਲੈਣਾ ਆਪਣੇ ਬੰਦਿਆਂ ਦੀ, ਆਪਦੇ ਲਈ ਤਾਂ ਪਤਾ ਲੱਗਦਾ ਵੀ ਨਾਲ ਤੁਰੇ ਫਿਰਦੇ ਆ।
ਉਹ ਲਈ ਆ ਫੋਟੋ, ਫੋਟੋਆਂ ਲੈ ਲਈਆਂ ਹੁਣ।
ਨਹੀਂ, ਜਿਵੇਂ ਆ ਸੀਨਰੀ ਦੇ ਵਿੱਚ ਕਦੇ ਕਦੇ ਲੈ ਲਈ, ਪਤਾ ਲੱਗੇ ਵੀ ਵਾਕਈ ਜਾ ਰਹੇ ਆ।
ਲੈਣੇ ਆ ਵਿੱਚ। ਵੇਖੋ ਜੀ ਰੇਲ ਕੈਬਨ ਦਾ ਵੇਖੋ ਜੀ ਵਿਊ ਵਿਚਾਲੇ। ਗੁਲਜ਼ਾਰ ਸਿੰਘ ਬੈਠਾ, ਇਧਰ ਬੈਠੇ ਕੁੜੀਆਂ ਮੁੰਡੇ। ਠੀਕ ਹੈ।
ਚੱਲ ਚੱਲ ਚੱਲੂ ਜੀ ਰੀਲ।
ਐਵੇਂ ਹੀ ਚੱਲੂ ਕੰਮ। ਲੱਗਦੀ ਤਾਂ ਕ੍ਰਾਸਿੰਗ ਹੈ ਯਾਰ।
ਮੈਂ ਤਾਂ ਵੇਖ ਲਿਆ ਸੀ ਜਦੋਂ ਉਹਨੇ ਵੇਖਿਆ।
ਚਲੋ ਚਲੋ, ਥੱਲੇ ਚੱਲ, ਥੱਲੇ ਚੱਲ ਸਿੰਦੇ, ਚੱਲ ਲਾਊਗੀ ਅਜੇ।
ਲਾਓ ਯਾਰ, ਟਾਈਮ ਲੱਗੂਗਾ, ਹੋਊਗੀ।
ਟ੍ਰੇਨ ਆ ਰਹੀ ਆ।
ਕ੍ਰਾਸਿੰਗ ਹੋਊਗੀ।
ਸਿਗਨਲ ਲਗਾ, ਮੈਂ ਤਾਂ ਵੇਖਿਆ ਸੀਗਾ ਕੰਨ।
ਉਹ ਸਿਗਨਲ।
ਸਿਗਨਲ ਨੂੰ ਛੱਡ ਕੇ ਤੂੰ, ਉਹਦੇ ਵਾਸਤੇ ਹੈ, ਆਪਣੇ ਵਾਸਤੇ ਹੋਵੇ ਲਾ।
ਵਿਸਲ ਹੀ ਮਾਰੀ ਸੀ ਨੇ ਜਰਨੈਲ।
ਹਾਂ, ਵਿਸਲ ਮਾਰੀ ਸੀ।
ਵਿਸਲ ਤਾਂ ਮਾਰੀ ਸੀ ਭੁੱਲ। ਹੁਣ ਚੱਲੋਗੇ। ਚਲੋ ਬਈ, ਚਲੋ ਚੜ ਜਾਓ।
ਸਾਰੇ ਹਿੱਲ ਜਾਂਦੀ ਇੱਕ ਬੰਦੇ ਨਾਲ ਯਾਰ।
ਹੋਰ।
ਹਲਕੀ ਬਹੁਤ ਹੈ ਹਨਾ।
ਹਾਂ, ਵੇਖ ਪਹਾੜ ਉੱਤੇ ਦੇ। ਉਹ ਵੇ ਕਿੱਥੇ ਬੈਠਾ, ਉਹ ਕਿੱਥੇ ਬੰਦਾ ਬੈਠਾ ਵੇ ਤਾਂ।
ਆ ਜਾ ਵੀ ਆ ਜਾ।
ਚਲੋ ਜੀ ਚਲੋ। ਉਹ ਭੈਣ ਡਿੱਗ ਪਈ। ਕੌਣ ਕੌਣ ਐ ਨਹੀਂ ਛੱਡਦਾ।
ਜਿਹੜਾ ਤੇਰਾ ਕੰਮ ਹੈ ਨਾ।
ਫੋਨ ਵਾਲਾ ਕੰਮ ਹੈ ਬਈ। ਕ੍ਰਾਸਿੰਗ ਅਗਲੇ ਥਾਂ ਤੇ ਹੋਊਗੀ, ਹੁਣ ਨਹੀਂ ਹੁੰਦੀ। ਇੱਥੋਂ ਬਹੁਤ ਡਰ ਲੱਗਦਾ ਵੇ। ਉਹ ਖੇਤੀਬਾੜੀ ਕਰੀ ਬੈਠੇ ਆ।
ਹੁਣ ਤਾਂ ਸੋਹਣੀ ਦੀ ਫਸਲ ਹੈ, ਵੇਖ ਲਾ, ਤੋਰੀਆ ਤਾਰੀਆ ਜਾਂ ਕੀ ਹੈ।
ਤੋਰੇ ਤਰੇ ਹਾਂ ਕੋਈ ਹੋਊਗਾ। ਇਹਨਾਂ ਦੇ ਅੱਡ ਫਸਲਾਂ ਦੀਆਂ।
ਜਾਂ ਤਿਲ ਹੋ ਸਕਦਾ, ਤੋਰੀਆ ਹੋ ਸਕਦਾ।
ਵੇ ਲੰਬਾ ਸੜਦਾ ਇਹਦਾ ਜਾਂ।
ਜਾ ਭਾਈ, ਫੋਟੋ ਖਿੱਚਿਆ ਭੇਜ ਦੇ ਯਾਰ।
ਹੈਂ?
ਲਓ ਜੀ, ਇਹ ਕਨੋਹ ਪਿੰਡ ਹੈ। ਕਨੋਹ ਤੋਂ ਅੱਗੇ ਆਪਾਂ ਚੱਲ ਰਹੇ ਹਾਂ, ਵੇਖਿਆ ਵਿਊ।
ਮੈਨੂੰ ਭੇਜ ਨਾ WhatsApp ਤੇ ਮੈਸੇਜ।
ਸੋਹਣੇ ਦਰਖਤ ਹੈ। ਲੈ ਜਿਵੇਂ ਸੜਕ
11 ਨੂੰ ਤਿੰਨ ਸੀਟਾਂ ਬਹੁਤ
ਹੈ।
ਨਹੀਂ, ਹੁਣ ਉੱਠਿਆ।
ਆਈ ਨਾ, ਮੈਂ ਤਾਂ ਹੁਣ ਉੱਠਿਆ।
ਫੇਰ ਤਾਂ ਮੈਂ ਕਿਹਾ ਸੀਟ ਬੰਦ।
ਬਹਿ ਜਾ, ਬਹਿ ਜਾ, ਤੂੰ ਬਹਿ ਜਾ ਆਰਾਮ ਨਾਲ। ਇਹ ਕੰਡਾ ਘਾਟ।
ਹਾਈਟ ਲੰਬੀ ਆ।
ਤਾਂ ਹੀ ਤਾਂ ਤੈਨੂੰ ਸੱਦਿਆ ਹੈ।
ਲੈ।
ਆਹ ਬਾਕੀ ਇਹਨਾਂ ਨੂੰ ਤੇ ਉਦੋਂ ਇਲੈਕਸ਼ਨ ਬਣਿਆ ਨੇ ਆਏ ਨਹੀਂ ਪਤਾ
ਇਹ ਨਿਕਾਏ ਭਰੇ ਨੇ ਤੇ ਆ ਕੇ ਗਰਮੀ ਨਾਲ ਕਰਕੇ ਭਰੇ ਸੀਗੇ। ਤਿੰਨ ਬਣਾ ਦੇ ਸੀ, ਮੈਨੂੰ ਕਾਫੀ ਰੌਲਾ ਪਿਆ। ਇਹ ਤਿੰਨ ਮੈਂ ਮੇਰੇ ਕਾਹ ਜਾ ਕੇ ਭਰਿਆ
ਕਦੋਂ?
ਆਪ ਸੇ।
ਉਹ ਦੱਸ, ਉਹ ਤਾਂ ਹਾਂ, ਉਹ ਤਾਂ ਹੁਣ ਵੀ ਅਸੀਂ ਤਾਂ ਮੈਨੂੰ ਦੱਸਿਆ ਜਿਹੜੀ 92 ਵਾਲੀ ਇਲੈਕਸ਼ਨ ਚੋਣ ਸੀਗੀ, ਉਹਦੇ ਦੇਣ ਤੋਂ ਬਾਅਦ ਦੀਆਂ ਗੱਲਾਂ ਹੈ ਜਿਹੜੀਆਂ ਇਹ ਭੱਜਿਆ।
ਆ ਗਿਆ ਸਿੱਧਾ ਲਾ ਕੇ।
ਉਹ ਸ਼ਿਮਲਾ ਹੀ ਹੈ, ਸ਼ਿਮਲਾ ਹੀ ਹੈ ਉਹ ਸਾਹਮਣੇ, ਹੋਰ ਤਾਂ ਕਿਹੜਾ ਹੋਣਾ ਐਡਾ ਵੱਡਾ।
ਤੇ ਮੈਂ ਫੋਟੋ ਖਿੱਚ ਲਈ ਇੱਕ ਦੋ।
ਫੋਟੋ ਤੁਹਾਡੀਆਂ ਬਹੁਤ ਖਿੱਚਣੀਆਂ ਲੈ।
ਉਹ ਸਾਡੇ ਵਾਲੀ ਆ।
ਫੋਟੋ ਤੁਹਾਡੀ ਵੀਡੀਓ ਬਣ ਰਹੀ ਹੈ। ਮੁੱਛਾਂ ਮਾਛਾਂ ਦੇ ਹੱਥ ਮਾਰ ਲਓ ਮਾੜਾ ਜਿਹਾ।
ਰਹਿ ਗਿਆ ਹੁਣ।
ਚਿੱਟੇ ਹੋਏ ਪਿਆ ਵਾ। ਲੈ। ਡਿੱਗਾਂਗੇ ਯਾਰ ਐਵੇਂ। ਭਾਉ ਨੇ ਤਾਂ ਬਣਾਈਆਂ ਮੁੱਛਾਂ ਮਾਛਾਂ।
ਲੈ ਪੂਰੀਆਂ।
ਹੈਂ?
ਦੌਰ ਹੀ ਮੇਰਾ ਤੁਹਾਡੇ ਦਾ।
ਲਓ ਜੀ, ਤਾਰਾ ਦੇਵੀ ਸਟੇਸ਼ਨ ਆ ਗਿਆ,
అని చెప్పి నేను అనురాగ్ ఒకటి పెట్టాను.
ਨੇੜੇ ਸ਼ਿਮਲਾ।
నేను ఒకసారి చూస్తాను.
ਆਸੇ ਪਾਸੇ ਦਾ ਵਿਊ ਵੇਹਣੇ ਆਪਾਂ।
అండ్ అది మనము ఎక్స్ప్లెనేషన్లో అయితే క్లారిటీగా చెప్పాము స్టార్టింగ్లో.
ਵੇਖੋ ਜੀ, ਆ ਸਾਹਮਣੇ
నేను అసలు ఫస్ట్
ਇੱਧਰ ਸ਼ਿਮਲਾ, ਆਪਾਂ ਉੱਧਰ ਨੂੰ ਜਾ ਰਹੇ ਹਾਂ। 20-25 ਕਿਲੋਮੀਟਰ ਰਹਿ ਗਿਆ। ਤਾਰਾ ਦੇਵੀ ਆ ਗਿਆ, ਬਸ 20 ਕਿਲੋਮੀਟਰ ਰਹਿ ਗਿਆ। ਹਾਂ, ਲੈ ਬੰਦ ਹੋ ਗਈ ਇੱਥੇ ਆ ਕੇ ਗੱਡੀ।
ਦੀਸੀ ਉਹ ਜਾਂਦਾ ਸਾਹਮਣੇ।
ਉਹੀ ਹੈ, ਦੇਸੀ ਤਾਂ ਜਾਂਦਾ।
ਥੋੜਾ 2-3 ਕਿਲੋਮੀਟਰ।
ਘੁੰਮ ਕੇ ਆਉ ਨਾ, ਇਹ ਗੇੜੇ ਗੂੜੇ ਖਾਓ ਉੱਤੇ ਦੇ ਹੈਂ।
और बोले चना बोले गर्मा गर्म चने बोलो जी।
ਗਰਮਾ ਗਰਮ ਚਾਹ ਚੂ ਹੈ ਨਹੀਂ ਇਹਦੇ ਕੋਲ।
और बोले दाल चने बोले गर्मा गर्म चने बोलो जी।
ਚਣੇ ਖਾਣੇ ਤਾਂ ਵੇਖ ਲਓ, ਚਣੇ ਤਾਂ ਲੈ ਲਓ ਯਾਰ, ਮਾੜੇ ਮਾੜੇ ਚਣੇ ਲੈ ਲਓ।
ਨਹੀਂ ਖਾਣੇ ਯਾਰ, ਇਹ ਕਹਿੰਦੇ।
ਨਹੀਂ ਖਾਣੇ, ਚੱਲ ਠੀਕ ਹੈ। ਇੱਧਰ ਆਪਾਂ ਵੇਖਦੇ ਹਾਂ ਜੀ ਵਿਊ ਦੂਰੋਂ। ਇੱਧਰ ਵੇਖੋ, ਲਓ ਜੀ, ਜ਼ੂਮ ਕਰਕੇ ਵੇਖਿਆ ਆਪਾਂ ਸ਼ਿਮਲਾ। ਲਓ ਜੀ, ਪਿੱਛੋਂ ਟਰੈਕ। ਲਓ ਜੀ, ਇੱਥੇ ਰੁਕੀ ਹੈ ਗੱਡੀ ਤੇ ਲੋਕ ਵੇਖੋ ਉਤਰੇ ਬਾਹਰ।
ਤੇ ਮੈਂ ਕੋਈ ਮਿੱਠਾ ਨਹੀਂ।
ਆ ਗਿਆ, ਆ ਗਿਆ, ਮਿੱਠਾ ਖਾਣੇ ਆ। ਪਿੱਛੇ ਵੇਖ ਦਿਸਦਾ ਜੀ ਸ਼ਿਮਲਾ ਸ਼ਹਿਰ ਦਾ ਵਿਊ ਦੂਰ ਤਾਈਂ। ਲਓ ਜੀ, ਫਰੰਟ ਕੈਮਰੇ ਰਾਹੀਂ ਵੇਖਣੇ ਆ। ਲਿਓ, ਕੀ ਆ, ਕੁਛ ਹੈਗਾ?
ਆਪਾਂ ਨੂੰ ਉੱਧਰ ਜਾਣਾ ਚਾਹੀਦਾ।
ਉਹ ਨਹੀਂ ਨਹੀਂ। ਲਓ ਜੀ, ਕ੍ਰਾਸਿੰਗ ਹੋ ਰਹੀ ਆ। ਕਿਤੇ ਆਪਣੀ ਨਾ ਚੱਲ ਪਏ, ਕ੍ਰਾਸਿੰਗ ਹੋਊਗੀ ਤਾਂ ਹੀ ਚੱਲੂ।
ਇੱਕ ਦੋ ਚੱਲੀਏ।
ਲਓ ਜੀ, ਸ਼ਿਮਲਾ 10 ਕਿਲੋਮੀਟਰ ਦੂਰ। ਤਾਰਾ ਦੇਵੀ ਹੈਗਾ ਹੁਣ, ਤਾਰਾ ਦੇਵੀ ਸਟੇਸ਼ਨ 6000 ਫੁੱਟ ਤੇ ਹੈ।
ਨਾ ਨਾ, ਇੱਕ ਤਾਂ ਪਹਿਲਾਂ ਚੱਲੂਗੀ, ਇੱਕ ਤਾਂ ਪਹਿਲਾਂ ਚੱਲੂਗੀ, ਜਾਉ ਚੱਲੂ ਜਾਂ ਚੱਲੂ।
ਕੋਈ ਗੱਲ ਨਹੀਂ, ਆਪਾਂ ਪਹੁੰਚ ਜਾਵਾਂਗੇ ਉੱਧਰ ਦੀ। ਵਈ ਦੀ ਲੰਘ ਜਾ ਫਿਰ, ਅੱਗੇ ਖੜ ਜਾ।
ਹੌਲੀ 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 ਹੌਲੀ
ਲੈ ਵੀ ਪੂਰੀ ਧੁੱਪ ਨਿਖਰੀ ਹੈ। ਤੂੰ ਆਂਦਾ ਬੱਦਲ ਹੋਈ, ਅੱਜ ਪੂਰੀ ਧੁੱਪ ਹੈ।
ਪੂਰੀ ਹੈ। ਤੇ ਉਹ ਫਿਰ ਨਾਲੇ ਮੈਨੂੰ ਦੱਸਿਆ ਨਾ, ਮੈਨੂੰ ਸਾਰੀਆਂ ਗੱਲਾਂ ਦੱਸੀਆਂ ਜਿਹੜੀਆਂ ਆਉਂਦੀਆਂ ਸੀ।
ਲਓ ਜੀ, ਇੱਧਰ ਵੇਖੋ ਸ਼ਿਮਲਾ ਸ਼ਹਿਰ
ਇਹ ਉਹਦੇ ਚ ਨੈਗੇਟਿਵ ਪੁਆਇੰਟ ਸੀਗਾ, ਇਹ ਆਪਦੀਆਂ ਗੱਲਾਂ ਉਹ ਮੈਨੂੰ ਸਾਰੀਆਂ ਦੱਸ ਦਿੰਦਾ ਸੀ।
ਉਹ ਦੱਸਦਾ ਹੀ ਦੱਸਦਾ ਬੱਚਾ।
ਹਾਂ, ਦੱਸਦਾ ਸੀਗਾ ਤੇ ਢੋਈ ਫਿਰ ਮੈਂ ਉਹ ਤੋਂ ਮਰਵਾ ਲਈ।
ਜੋ ਤੈਨੂੰ ਵਿਸ਼ਵਾਸ ਹੋਣੇ ਇਹਨਾਂ ਦੁਆਰੇ ਹੋ ਜਾ, ਬੰਦੇ ਦੀ ਮਜਬੂਰੀ ਹੈ।
ਨਹੀਂ, ਮੈਂ ਨਵਾਂ ਸੀ ਨਾ, ਜਮਾਂ ਅਣਜਾਣ ਸੀ।
ਇੱਥੇ ਅਣਜਾਣ ਵੀ ਨਹੀਂ ਸੀ, ਜਦ ਆਪਣਾ ਨੁਕਸਾਨ ਤਾਂ ਨਹੀਂ ਕੀਤਾ ਕਿ ਨਾ ਐਵੇਂ ਆਪਾਂ ਕਹਿ ਦਈਏ ਵੀ ਆਪਣਾ ਕੋਈ ਖਾ ਗਿਆ।
ਤੇ ਮੇਰਾ ਤਾਂ ਨੁਕਸਾਨ ਕਰ
ਚਲ ਹੁਣ ਜਦੋਂ ਰੋਟੀ ਖਾ ਗਿਆ ਤਾਂ ਕੀ ਖਾ ਗਿਆ, ਜਾਂ ਮੈਂ ਖਾਇਆ ਕੋਈ ਦਿੱਕਤ।
ਉਹ ਨਹੀਂ ਕੋਈ ਗੱਲ ਯਾਰ।
ਹੈ।
ਪਰ ਉਹ ਬੰਦਾ ਨਾ ਰੋਟੀ ਖਵਾ ਕੇ ਵੀ ਗਿਣਦਾ ਵੀ ਮੈਂ ਕਿਵੇਂ ਪੂਰੇ ਕਰਾਂ ਇਹਨੂੰ।
ਹਾਂ, ਉਹ ਗਿਣਦਾ।
ਲਓ ਜੀ, ਰਨਿੰਗ ਰੂਮ।
ਪਿੰਡ ਦਾ ਉਹਦੀ ਸੋਚ ਬਹੁਤ ਮਾੜੀ ਆ।
ਉੱਤਰ
ਤੇ ਜਦੋਂ ਉਹਨੇ ਮਾਰ ਕੇ ਆ ਗਿਆ
ਰੇਲਵੇ ਸ਼ਿਮਲਾ।
ਹੂੰ
ਮੈਂ ਜੀ, ਫਿਰ ਨਿਵੇ ਦਾ ਕੰਮ ਤੇ ਕੁੜੀ ਉਹ ਫਿਰ 10,000 ਦੀ ਰੋਟੀ
ਲਓ ਜੀ, ਸਾਹਮਣੇ ਵੇਖੋ
ਹੂੰ
ਸ਼ਿਮਲਾ ਸ਼ਹਿਰ। ਬਸ ਵੀ
ਨਾ ਨਾ।
ਮੈਂ ਤਾਂ ਆਸਰਾ ਜਿਹਾ ਲਿਆ ਸੀ।
ਮੈਂ ਪਹਿਲਾਂ ਇਹਨੂੰ ਆਖ ਕੇ ਹਟਿਆ ਸੀ ਸ਼ਿੰਦੇ ਨੂੰ, ਇਹ ਆਂਦਾ ਇਹ ਬੜੀ ਮਜ਼ਬੂਤ ਚੀਜ਼ ਆ।
ਮੈਂ ਤੈਨੂੰ ਇਹਨੂੰ ਕਿਹਾ ਸੀ, ਮੈਂ ਤਾਂ ਇਹਨੂੰ ਕਿਹਾ ਤੈਨੂੰ ਫੜਨ ਨੂੰ, ਮੈਂ ਤੈਨੂੰ
ਮੈਂ ਕਿਹਾ ਮਜ਼ਬੂਤ, ਇਹ ਵੀ ਮਜ਼ਬੂਤ ਨਹੀਂ।
ਸ਼ਿਮਲਾ ਰੇਲਵੇ ਸਟੇਸ਼ਨ ਉਤਰ ਕੇ ਆਪਾਂ ਟੈਕਸੀ ਲੈ ਕੇ ਹੁਣ ਆਪਾਂ ਅੱਗੇ ਨੂੰ ਜਾ ਰਹੇ ਹਾਂ, ਕੁਫਰੀ, ਫਾਗੂ ਤੇ ਚਾਇਲ।
ਯਾਰ 16 ਜਣੇ ਅਸੀਂ, 4 ਲੇਡੀ ਤੇ 8 ਜਣੇ ਅਸੀਂ। ਇੰਨੇ ਬੰਦੇ ਨਹੀਂ ਦੱਸਣ ਲੱਗੇ ਅਸੀਂ ਉਖੜ ਗਏ, ਅਸੀਂ ਸ਼ਾਮ ਨੂੰ ਪਹੁੰਚ ਜਾਣਾ ਸੀ ਧਰਮਸ਼ਾਲਾ ਉੱਥੇ ਕਰਕੇ ਫਿਰ ਹਾਂ ਕਰੂੰਗਾ, ਮੈਂ ਨਹੀਂ ਰਹਿਣ ਵਾਲਾ ਬੰਦਾ ਸਾਫ ਸੁਥਰਾ ਹੋਵੇ। ਆਂਦਾ ਸਰਦਾਰ ਜੀ ਵੇਖ ਤਾਂ ਲਓ। ਉਹ ਭੈਣ ਜੋ ਘਰ ਘਰ ਵਰਗੇ ਕਮਰੇ ਐਡੇ ਖੁੱਲੇ ਤੇ ਐਡਾ ਸੋਹਣਾ। ਉਹ ਆਂਦਾ ਮੈਂ ਹੁਣ ਤੁਹਾਨੂੰ ਜਾਣ ਨਹੀਂ ਦੇਣਾ। ਉਹ ਕੀ ਹੋਇਆ, 4500 ਰੁਪਏ ਚ ਕਰ ਲਿਆ, 16 ਜਣੇ। ਆਂਦਾ ਪੰਜ ਕਮਰੇ ਦਿਓ, ਪਹਿਲਾਂ ਆਂਦਾ ਚਾਰ ਦਊਂ, ਫਿਰ ਆਂਦਾ ਚੱਲ ਪੰਜ ਲੈ ਲਿਓ। ਪੰਜ ਕਮਰੇ, ਅਸੀਂ ਤਾਂ 2 ਦਿਨ ਉੱਥੇ ਹੀ ਰਹੇ। 9000 ਚ ਦੋ ਰਾਤਾਂ ਕੱਟੀਆਂ, ਕੁਛ ਵੀ ਨਹੀਂ ਆਇਆ ਉੱਥੇ ਹੈਂ। ਤੇ 16 ਜਣੇ ਸੀ ਅਸੀਂ, ਤੇ ਐਡਾ ਸੋਹਣਾ ਨਵਾਂ ਹੋਟਲ ਤੇ ਐਡੇ ਖੁੱਲੇ ਕਮਰੇ, ਨਜ਼ਾਰਾ ਆ ਗਿਆ ਸੀ। ਤਾਂ ਉਹਨੂੰ ਫਿਰ ਨੰਬਰ ਨੰਬਰ ਲਿਆਂਦੇ, ਮੈਂ ਕਿਹਾ ਯਾਰ ਤੇਰੇ ਕੋਲੇ ਆਇਆ
ਆਇਆ ਕਰਾਂਗੇ ਤੇਰੇ ਕੋਲ ਆਇਆ ਕਰਾਂ।
ਚਲੋ ਉਹ ਕੱਢ ਲਾ।
ਹੈਂ।
ਫਿਰ ਕਹਿੰਦਾ ਮੈਨੂੰ ਕਹਿੰਦਾ ਇੱਧਰ ਮੂੰਹ ਮੇਰੇ ਕੰਨੀ ਕਰ, ਪਰੇ ਕਰ।
ਲਓ ਜੀ, ਗ੍ਰੀਨ ਵੈਲੀ, welcome to you. ਵੇਖਦੇ ਗ੍ਰੀਨ ਵੈਲੀ ਆਪਾਂ।
ਫਿਰ ਕਹਿੰਦੇ ਤੁਹਾਨੂੰ ਬੋਲਦੀ ਆ ਜੇ ਤਾਂ ਕਿਹੜੀ ਗੱਲ ਚੁੱਪ ਆ। ਮੈਂ ਦੱਸ ਹੀ ਰਿਹਾ।
ਲਓ ਜੀ, ਗ੍ਰੀਨ ਵੈਲੀ।
ਆਇਆ ਕਰ ਯਾਰ।
ਇਹ ਦਰਖਤ ਕੌਣ ਸੇ ਹੈ?
देवदार।
ਦੇਵਦਾਰ। ਤੂੰ ਐਵੇਂ ਚੀਲ ਆਖੀ ਜਾਂਦੇ ਦੇਵਦਾਰ ਆ, ਮੈਂ ਤੈਨੂੰ ਅੱਗੇ।
दियार के पेड़ है, दियार।
ਹਾਂ, ਦੇਵਦਾਰ, ਉਹ ਵੀ ਦੇਵਦਾਰ।
चीड़ के पेड़ तो वो लंबी घास वाले होते हैं, उसमें लंबी घास होती है, लंबी।
ਲੰਬੀ ਘਾਸ ਵਾਲੇ। ਇਹਦਾ ਦੇਵਦਾਰ, ਉਹ ਵੀ ਦੇਵਦਾਰ ਜਿਹੜੇ ਮੈਂ ਤੈਨੂੰ ਆਖਿਆ ਸੀ।
उसकी तिलियाँ लंबी लंबी होती हैं। जितने तुझसे जब सोलन थे इधर को आया हूँ
ਆ ਨੀਚੇ ਸੇ ਆਤੇ ਹਾਂ ਹੋ ਜਾਤਾ ਹੈ ਨਾ।
तब वो चीड़ के
ਇਹਦੇ ਆਇਆ ਹੁੰਦਾ। ਲਓ ਵੇਖੋ ਜੀ,
ये तैयार है।
ਇਹ ਦਿਆਰ ਹੈ। ਇਹ ਤਾਂ ਬਹੁਤ ਮਹਿੰਗੀ ਹੈ ਨਾ।
हाँ।
ਇਹ ਸਾਰੀ ਸਭੀ ਇਹੀ ਹੈ। ਇਹ ਵਾਲਾ ਦੇਖ ਲੈ ਵੀ ਉੱਤੋਂ ਤਿਆਰ ਆ ਵੀ ਲਗਾ ਹਿਮਾਲਿਆ ਨੇਚਰ ਪਾਰਕ ਕੁਫਰੀ,
ਤੂੰ ਪਛਾਣ ਰਹਿ ਜਾਣ ਨੂੰ ਕਰਿਓ।
ਰਾਸ਼ਟਰਪਤੀ ਨਿਵਾਸ ਸ਼ੋਭਰਾ।
केसर वगैरह लोगे साहब? केसर, केसर, शिलाजीत।
ਕੀ
ਚਲੋ ਚਲੀਏ ਅੱਗੇ ਫਿਰ। ਉਹ ਦੂਰਬੀਨ ਹੈ, ਦੂਰਬੀਨ ਨਾਲ ਕਿਵੇਂ ਦੇ ਆਇਆ ਦੂਰਬੀਨ ਵੇਖਣੀ, ਕੀ ਵੇਖਣਾ?
ਵੇਖਾਂਗੇ ਯਾਰ, ਦੂਰ ਨਹੀਂ ਚੱਲ ਆ ਜੀ। ਉਹਦਾ ਨਾ ਕੀ ਵੇਖਣਾ।
ਕੋਈ ਉਹਦਾ ਕੀ ਵੇਖਣਾ? ਇੱਕ ਦੇ ਦੇ 10 ਰੁਪਈਆ।
ਤੂੰ ਨਾ ਵੇਖੀ। ਹਾਂ, ਜਿਹੜਾ ਬੱਚਾ ਆਪਦੇ ਆਪ ਨਹੀਂ ਸਮਝਦਾ ਨਾ ਵੇਖੀ, ਜਿਹੜਾ ਵੱਡਾ ਹੈ ਉਹ ਸਾਈਕਲ ਲਾ
ਇਹ ਵੇਖਣਗੇ, ਹਟਦੇ ਨਹੀਂ ਆ। ਤੇ ਆਪਾਂ ਥੋੜਾ ਕਵਰ ਕਰੀਏ ਮਾੜਾ ਜਿਹਾ, ਗਾਂਹ ਚੱਲੀਏ।
ਇਧਰ ਦੀ ਫੋਟੋ ਕਰਾਈ ਯਾਰ।
ਹੈ ਬਈ।
ਹੈਂ?
ਥੋੜਾ ਜਿਹਾ ਮੈਨੂੰ
ਖਿੱਚਿਆ ਪਿਆ, ਹੁਣ 2 ਮਿੰਟ ਤੱਕ ਖੜ ਜਾਣਾ ਸੀ।
ਆਓ ਜੀ ਵਿੱਚ ਆਪਣਾ। ਅੱਛਾ, ਗ੍ਰੀਨ ਵੈਲੀ ਵੇਖੋ ਪਿੱਛੇ ਨਾ, ਗ੍ਰੀਨ ਵੈਲੀ ਇਹਦੇ ਨਹੀਂ ਹਨਾ, ਚਾਨਣ ਜਿਹਾ ਪੈਂਦਾ ਯਾਰ ਨਾ, ਸੂਰਜ ਦੀ ਹੈਗੀ ਹੈ, ਚਲਕੋਰ ਪੈਂਦੀ ਹੈ।
ਸੂਰਜ ਸੂਰਜ ਦੀ
ਲੈ ਆਹ ਦੂਰਬੀਨ ਇਹ ਦੇਵਦਾਰ ਦਾ ਦਰਖਤ ਦਿਸਣੇ, ਉਹ ਵੇਖ ਲੈਣੇ ਗਾਂਹ ਕੋਈ ਪੁਆਇੰਟ ਬਣਿਆ ਹੋਣਾ। ਪੁੱਛ ਲਾ ਜੇ ਵੇਖਣੀ ਤਾਂ ਨਹੀਂ ਚਲੀਏ।
ਮੁੜ ਕੇ ਆਵੇ ਕੰਮ।
ਆਵੇ ਬੈਠਾ ਬਾਈ।
ਚਾਰਜ ਪੁੱਛੋ।
100 रुपये आएगी, चार पॉइंट है सर। 100 रुपये लेती है, चार जगह जाएंगे।
ਕੌਣ ਸਾ ਜਗ੍ਹਾ?
100 रुपए का एक आदमी का 100।
ਉਹ ਤਾਂ ਬਹੁਤ ਜ਼ਿਆਦਾ ਬਈ।
ਕੀ ਹੈ ਕਾਲੀ ਮਾਤਾ ਮੰਡਲ? ਇਹ ਯਾਰ ਇੱਕ ਕਾਲੀ ਮਾਤਾ ਟੈਂਪਲ ਹੈ, ਇੱਕ British time water reservoir, local village Sarong, shooting place.
ਪੁੱਛ ਯਾਰ, ਇੱਕ ਵਿਖਾਉਣਾ ਯਾਰ, ਵਿਖਾ ਯਾਰ।
ਚੱਲ ਯਾਰ, ਚਲੋ ਛੱਡੋ, ਨਹੀਂ ਲੋੜ ਨਹੀਂ ਕੋਈ ਐਸੀ ਐ ਨਹੀਂ ਦੂਰੋਂ ਇਹਦਾ ਕੀ ਵੇਖਣਾ ਯਾਰ।
ਇਹਦੇ 'ਚ ਤਾਂ ਕੋਈ ਐਡੀ ਕੋਈ ਗੱਲ।
ਨਹੀਂ, 100 ਦੇ ਵਿੱਚ ਚਾਰ ਵੇਖ ਲਾਂਗੇ।
ਦੂਰਬੀਨ ਨਾਲ ਕਿਵੇਂ ਦੇ ਆਏ ਦੂਰਬੀਨ ਵੇਖਣੀ, ਕੀ ਵੇਖਣਾ ਕੋਈ ਉਹਦਾ ਕੀ ਵੇਖਣਾ, ਇੱਕ ਦੇ ਦੇ 10 ਰੁਪਈਆ।
ਵੇਖਾਂਗੇ ਯਾਰ, ਦੂਰ ਨਹੀਂ ਚੱਲ ਆ। ਉਹਦਾ ਨਾਲ ਕੀ ਵੇਖਣਾ? ਤੂੰ ਨਾ ਵੇਖੀ। ਹਾਂ, ਜਿਹੜਾ ਬੱਚਾ ਆਪਦੇ ਆਪ ਨਹੀਂ ਸਮਝਦਾ ਨਾ ਵੇਖੀ, ਜਿਹੜਾ ਵੱਡਾ ਹੈਗਾ ਉਹ ਪੈਗੇ ਲਾ।
ਇਹ ਵੇਖਣਗੇ, ਹਟਦੇ ਨਹੀਂ। ਤੇ ਆਪਾਂ ਥੋੜਾ ਕਵਰ ਕਰੀਏ ਮਾੜਾ ਜਿਹਾ, ਗਾਂਹ ਚੱਲੀਏ।
ਇਧਰ ਦੀ ਫੋਟੋ ਕਰਾਈ ਯਾਰ।
ਹੈ ਬਈ ਥੋੜਾ ਜਿਹਾ ਮੈਨੂੰ
ਹੈਂ? ਖਿੱਚਿਆ ਪਿਆ, ਹੁਣ 2 ਮਿੰਟ ਤੱਕ ਖੜ ਜਾਣਾ ਸੀ।
ਆਓ ਜੀ, ਵੇਖਿਆ ਆਪਣਾ ਪਿੱਛੇ ਅੱਛਾ ਗ੍ਰੀਨ ਵੈਲੀ ਵੇਖ, ਪਿੱਛੇ ਨਾ ਗ੍ਰੀਨ ਵੈਲੀ ਇਹਦੇ ਦੀਂਹਦੀ ਨਹੀਂ ਹਨਾ, ਚਾਨਣ ਜਿਹਾ ਪੈਂਦਾ ਯਾਰ ਨਾ, ਸੂਰਜ ਦੀ ਹੈਗੀ ਹੈ, ਚਲਕੋਰ ਪੈਂਦੀ ਹੈ।
ਸੂਰਜ ਦੀ
ਪੁੱਛ ਲਾ ਜੇ ਵੇਖਣੀ ਤਾਂ ਨਹੀਂ ਚਲੀਏ।
ਮੁੜ ਕੇ ਆਵੇ ਕੰਮ।
ਆਵੇ ਬੈਠਾ ਬਾਈ।
ਚਾਰਜ ਪੁੱਛੋ।
ਇਹ ਗ੍ਰੀਨ ਵੈਲੀ ਹੈ ਜੀ, ਇਹ ਜਿਹੜਾ ਸ਼ਿਮਲੇ ਦਾ ਇਲਾਕਾ ਨੇੜੇ ਤੇੜੇ ਦਾ, ਇਹ ਸਾਰਾ ਜੰਗਲ ਘੋਸ਼ਿਤ ਕੀਤਾ, ਇੱਥੇ ਕੋਈ ਦਰਖਤ ਨਹੀਂ ਪੱਟ ਸਕਦਾ।
ਕੌਣ ਸਾ ਜਗ੍ਹਾ?
ਬਹੁਤ ਵੱਡੇ ਵੱਡੇ ਦੇਵਦਾਰ ਦੇ, ਜਿਹਨੂੰ ਆਪਾਂ ਦਿਆਰ ਕਹਿੰਦੇ ਹਾਂ, ਉਹ
ਉਹ ਤਾਂ ਬਹੁਤ ਜ਼ਿਆਦਾ ਬਈ।
ਕੀ ਹੈ ਕਾਲੀ ਮਾਤਾ ਮੰਡਲ?
ਦਰਖਤ ਆ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ।
ਇਹ ਯਾਰ ਇੱਕ ਕਾਲੀ ਮਾਤਾ ਟੈਂਪਲ ਹੈ, ਇੱਕ British time water reservoir, local village Sarong,
ਜੇਕਰ ਇਹ ਵਲੌਗ ਵਧੀਆ ਲੱਗਿਆ ਹੋਵੇ, like share channel ਨੂੰ ਜ਼ਰੂਰ
ਪੁੱਛ ਯਾਰ, ਇੱਕ ਵਿਖਾਉਣਾ ਯਾਰ, ਵਿਖਾ
shooting place.
ਕਰਨਾ।
ਚੱਲ ਯਾਰ, ਚਲੋ ਛੱਡੋ, ਨਹੀਂ ਲੋੜ ਨਹੀਂ
ਮਿਹਰਬਾਨੀ, ਸ਼ੁਕਰੀਆ।
ਇਹਦੇ 'ਚ ਤਾਂ ਕੋਈ ਐਡੀ ਕੋਈ ਗੱਲ।
ਮਿਲਦੇ ਹਾਂ ਆਪਾਂ ਅਗਲੇ ਨਵੇਂ ਵਲੌਗ ਵਿੱਚ।
ਕੋਈ ਐਸੀ ਐ ਨਹੀਂ ਦੂਰੋਂ ਇਹਦਾ ਕੀ ਵੇਖਣਾ ਯਾਰ।
ਰੱਬ ਰਾਖਾ।
ਨਹੀਂ, 100 ਦੇ ਵਿੱਚ ਚਾਰ ਵੇਖ ਲਾਂਗੇ।